ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਸਪੋਰਟਰਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਜੂਨ ਨੂੰ ਜੋ ਵੋਟਾਂ ਹੋਣ ਜਾ ਰਹੀਆਂ, ਜਿਸ ਦੇ ਵਿੱਚ ਆਜ਼ਾਦ ਉਮੀਦਵਾਰ, ਪੰਥ ਦੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਚੋਣ ਮੈਦਾਨ ਦੇ ਵਿੱਚ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਮਾਈਕ ਹੈ। ਮਾਈਕ, ਇੱਕ ਤਰੀਕ ਨੂੰ ਮਾਈਕ ਵਾਲਾ ਬਟਨ ਦਬਾਉਣਾ। ਮੈਂ ਆਪ ਜੀ ਨੂੰ ਦਿਖਾ ਰਿਹਾ, E V M machine ਹੈ ਜੋ ਇਸ ਤਰ੍ਹਾਂ ਦੀ ਹੋਵੇਗੀ ਔਰ ਬਾਰਾਂ ਨੰਬਰ ਤੇ ਭਾਈ ਸਾਹਿਬ ਦਾ ਨਾਂ ਲਿਖਿਆ ਹੋਊਗਾ, ਭਾਈ ਅੰਮ੍ਰਿਤਪਾਲ ਸਿੰਘ, ਔਰ ਉਸ ਦੇ ਅੱਗੇ ਭਾਈ ਸਾਹਿਬ ਦੀ ਤਸਵੀਰ, ਫੋਟੋ ਹੋਏਗੀ ਔਰ ਉਸ ਤੋਂ ਅੱਗੇ ਮਾਈਕ ਚੋਣ ਨਿਸ਼ਾਨ ਦੀ ਫੋਟੋ ਹੋਏਗੀ। ਔਰ ਆਪਾਂ ਬਾਰਾਂ ਨੰਬਰ ਜੋ ਬਟਨ ਹੈ, ਇਸ ਨੂੰ ਇਸ ਤਰ੍ਹਾਂ ਦਬਾਉਣਾ ਹੈ ਤੇ ਭਾਈ ਸਾਹਿਬ ਨੂੰ ਆਪਾਂ ਵੋਟ ਪਾਉਣ ਦਾ ਸਬੂਤ ਦੇਣਾ ਹੈ। ਔਰ ਇੱਕ ਜੂਨ ਨੂੰ ਸਾਰੇ ਹੀ ਵੋਟਰ ਭਾਈ ਸਾਹਿਬ ਦੇ ਬਾਰਾਂ ਨੰਬਰ ਤੇ ਚੋਣ ਨਿਸ਼ਾਨ ਮਾਈਕ ਤੇ ਬਟਨ ਦਬਾ ਕੇ ਔਰ ਭਾਈ ਸਾਹਿਬ ਨੂੰ ਸਬੂਤ ਦਈਏ ਤੇ ਭਾਈ ਸਾਹਿਬ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।